ਪਿਛਲੇ ਦਿਨੀਂ ਰੋਪੜ ਦੇ ਖੇੜੀ ਸਲਾਬਪੁਰ ਦੇ ਰਹਿਣ ਵਾਲੇ ਹਰਮਨ ਸਿੰਘ ਸੈਣੀ ਪੁੱਤਰ ਪੱਤਰਕਾਰ ਤਜਿੰਦਰ ਸਿੰਘ ਸੈਣੀ USA ਵਿਖੇ ਇੱਕ ਸੜਕੀ ਦੁਰਘਟਨਾ ਦੇ ਦੌਰਾਨ ਇਸ ਦੁਨੀਆ ਨੂੰ ਅਲਵਿਦਾ ਗਏ ਸਨ, ਜਿਨ੍ਹਾਂ ਦੀ ਅੰਤਿਮ ਅਰਦਾਸ ਨਮਿੱਤ ਪਾਠ ਦੇ ਭੋਗ ਪਹਿਲਾਂ ਉਹਨਾਂ ਦੇ ਨਿਵਾਸ ਸਥਾਨ ਵਿਖੇ ਪਾਏ ਗਏ। ਉਪਰੰਤ ਬਾਕੀ ਦਾ ਸਮਾਗਮ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ ਵਿਖੇ ਕਰਵਾਇਆ ਗਿਆ। ਇਸ ਮੌਕੇ ਵੱਖ-ਵੱਖ ਕੀਰਤਨੀ ਜਥਿਆਂ ਦੇ ਵੱਲੋਂ ਕੀਰਤਨ ਕੀਤਾ ਗਿਆ ਤੇ ਕਥਾਵਾਚਕ ਭਾਈ ਹਰਪਾਲ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਫਤਿਹਗੜ੍ਹ ਸਾਹਿਬ, ਜਿਨ੍ਹਾਂ ਵੱਲੋਂ ਕਥਾ ਰਾਹੀਂ ਵਿਦੇਸ਼ਾਂ ਦੇ ਵਿੱਚ ਕਮਾਈਆਂ ਕਰਨ ਬੱਚਿਆਂ ਨੂੰ ਭੇਜ ਰਹੇ ਮਾਪਿਆਂ ਨੂੰ ਹਲੂਣਾ ਦਿੰਦਿਆਂ ਕਿਹਾ ਗਿਆ ਕਿ ਆਪਣੇ ਬੱਚਿਆਂ ਨੂੰ ਵਾਧੂ ਪੈਸੇ ਕਮਾਉਣ ਦੇ ਲਈ ਵਿਦੇਸ਼ਾਂ ਵਿੱਚ ਉਹ ਭੇਜ ਦਿੰਦੇ ਨੇ, ਜਿੱਥੇ ਉਹ ਦਿਨ ਰਾਤ ਮਿਹਨਤ ਕਰਦੇ ਨੇ। ਤੇ ਹਰਮਨਜੀਤ ਜੋ ਕਿ ਅੰਤਮ ਅਰਦਾਸ ਉਸ ਦੀ ਹੋਈ ਹੈ, ਇਸ ਮੌਕੇ ਬਹੁਤ ਸਾਰੇ ਸੱਜਣ ਮਿੱਤਰ ਸ਼ਾਮਲ ਹੋਏ ਨੇ। ਹਰਮਨਜੀਤ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਇੱਕ ਭੈਣ ਸੀ ਜੋ ਕਿ ਆਪਣੇ ਮਾਤਾ-ਪਿਤਾ ਅਤੇ ਭੈਣ ਨੂੰ ਸਦਾ ਦੇ ਲਈ ਹੁਣ ਵਿਛੋੜਾ ਦੇ ਗਿਆ। ਤਾਂ ਅੰਤਮ ਅਰਦਾਸ ਮੌਕੇ ਵੱਖ-ਵੱਖ ਸ਼ਖਸੀਅਤਾਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਦੇ ਲਈ ਅਰਦਾਸ ਕੀਤੀ ਗਈ। ਇਸ ਮੌਕੇ ਪੱਤਰਕਾਰ ਭਾਈਚਾਰਾ, ਰਾਜਨੀਤਿਕ ਸ਼ਖਸੀਅਤਾਂ, ਸਾਬਕਾ ਸਪੀਕਰ ਰਾਣਾ ਕੰਵਰਪਾਲ ਸਿੰਘ ਤੋਂ ਇਲਾਵਾ ਬਹੁਤ ਸਾਰੇ ਸੱਜਣ ਮਿੱਤਰ ਹਾਜ਼ਰ ਸਨ।
ਪ੍ਰਭ ਕੀ ਆਗਿਆ ਮਾਨੈ ਮਤ ਹੈ। ਦੇ ਵਿੱਚ ਜੂਨ ਦਾ ਵਲ ਕੀ ਹੈ? ਤੇਰੀ ਵਸਤ ਹੈ ਦੀ ਸੀਮਾ ਅਸੀਮ ਹੈ। ਜਿੰਨੀ ਦੇਰ ਬਜ਼ੁਰਗ ਵੀ ਹੋ ਜਾਣ ਨਾ, ਮੰਜੇ ਤੇ ਵੀ ਪੈ ਜਾਣ, ਉਹ ਅਜੇ ਵੀ ਮਾਪਿਆਂ ਬੱਚਿਆਂ ਵਾਸਤੇ ਆਸਾਂ ਰੱਖ ਕੇ ਕਿ ਪਰ ਲੇਖੇ ਹੈ ਜਿਨ੍ਹਾਂ ਦੇ ਨਿਬੜ ਗਏ ਨੇ, ਉਹ ਤੁਰੇ ਜਾ ਰਹੇ ਸਾਥ। ਕੋਈ ਫਰਕ ਨਹੀਂ ਪੈਂਦਾ, ਸਭ ਦੀ ਵਾਰੀ ਆ ਰਹੀ ਹੈ। ਬਾਬਾ ਰਵਿਦਾਸ ਜੀ ਨੇ ਬਚਨ ਬੜਾ ਪਿਆਰਾ ਕਿਹਾ, ਉਹ ਕਹਿੰਦੇ ਸਾਡੀ ਜ਼ਿੰਦਗੀ ਦੀ ਕੋਈ ਦਾਅਵਾ ਕਰ ਸਕਦਾ ਕਿ ਮੈਂ ਸਦਾ ਇਸ ਤਾਰ ਤੇ ਬੈਠ, ਸਭ ਨੇ ਉਡਾਰੀ ਮਾਰਨੀ ਹੈ। ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰੇ। ਤਰਵਰ ਕਹਿੰਦੇ ਰੁੱਖ ਨੂੰ ਹੈ, ਸਭ ਨੇ ਉਡਾਰੀ ਮਾਰਨੀ। ਸਾਸ ਇੱਕ ਗੱਲ ਬੜੀ ਕਮਾਲ ਦੀ ਮੈਨੂੰ ਸਤਿਗੁਰੂ ਜੀ ਦੀ, ਆਪਣੇ ਮਨ ਦੇ ਅੰਦਰ ਸੋਚ ਕੇ ਵੇਖੀਂ, ਜਦੋਂ ਤੈਨੂੰ ਸਨੇਹੀ ਨੂੰ ਚੇਤੇ ਕਰਕੇ ਹੰਝੂ ਵਹਾਏਗਾ, ਉਹ ਗਿਆ। ਮਹਾਰਾਜ ਕਹਿਣ ਲੱਗੇ ਜਦੋਂ ਤੂੰ ਛੱਡੇਗਾ ਕਿਸੇ ਨੂੰ, ਇਹ ਆਇਆ ਸੋ ਚੱਲਸੀ, ਸਭਨਾ ਮਰਨ। ਬਾਣੀ ਦੀ ਇੱਕ ਇੱਕ ਚੇਤੇ ਕਰਾਂਗੇ। ਉਹਦੇ ਤੋਂ ਅਸੀਂ ਤੇ ਨਾਂ ਨਹੀਂ ਲੈਣਾ ਚਾਹੁੰਦੇ ਨਾ ਜੀ। ਸਾਨੂੰ ਘਰਾਂ 'ਚ ਹੀ ਸਿਖਾਇਆ ਗਿਆ ਵੀ ਸ਼ਾਮਾਂ ਦਾ ਵੇਲਾ ਰੱਬ ਚੇਤੇ ਕਰੀਦਾ, ਪਰ ਗੁਰੂ ਸਾਹਿਬ ਚੇਤੇ ਕਰਾ ਰਹੇ। ਮਹਾਰਾਜ ਕਹਿਣ ਲੱਗੇ ਤੂੰ ਜਦੋਂ ਰਾਤ ਨੂੰ ਸੌਣਾ, ਉਹ ਸੌਣ ਲੱਗਿਆ ਔਜ ਘਟੈ। ਮਹਾਰਾਜ ਕਹਿੰਦੇ ਆਪਾਂ ਨਾ ਕਈ ਵਾਰੀ ਤਾੜੀਆਂ ਵਜਾ ਕੇ ਕਹਿੰਦੇ ਆ ਮੇਰਾ ਬੱਚਾ ਵੱਡਾ ਹੋ ਗਿਆ ਅੱਜ, ਤੇ ਅਸੀਂ ਉਹ ਜਿਹੜਾ ਅੱਖਾਂ ਲੈ ਕੇ ਐ ਅੱਖਾਂ ਚੁੱਕ ਕੇ ਵੇਖਣੇ ਵਰ੍ਹੇ ਲੱਗ ਜਾਂਦੇ ਆ, ਇੱਕ ਚੌਥਾਈ ਸਦੀ ਦਾ ਮੌਕਾ ਬੀਤ ਜਾਂਦਾ ਹੈ। ਮਹਾਰਾਜ ਕਹਿੰਦੇ ਮਾਪੇ ਬੜੇ, ਮਹਾਰਾਜ ਜੀ ਕਹਿੰਦੇ ਕਿ ਭੋਲਿਆਂ ਨੂੰ ਇਹ ਨਹੀਂ ਪਤਾ ਵੱਡਾ ਨਹੀਂ ਹੋ ਰਿਹਾ, ਛੋਟਾ ਸਾਲ ਘਟ ਰਿਹਾ। ਅਸੀਂ ਕਹਿੰਦੇ ਆ ਵੱਡਾ ਹੋ ਰਿਹਾ, ਅਸੀਂ ਤਾੜੀਆਂ ਵਜਾ ਕੇ ਖੁਸ਼ੀ ਮਨਾਉਂਦੇ। ਜਨਨੀ ਜਾਨ ਸੁਤ ਵੱਡਾ।